ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਕੁਆਰਾ ਸੀ। ਮੇਰੀ ਮਾਂ ਮੇਰਾ ਵਿਆਹ ਕਰਵਾਉਣ ਲਈ ਬਹੁਤ ਕਾਹਲ ਕਰਦੀ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਕਿ ਮੈਂ ਹਜੇ ਵਿਆਹ ਕਰਵਾਵਾਂ। ਮੇਰੀ ਉਮਰ ਹੈ ਹੀ ਕੀ ਸੀ। ਮੈਂ ਇਕੱਲਾ ਪੁੱਤ ਸੀ, ਮੇਰੀਆਂ ਦੋ ਭੈਣਾਂ ਸੀ, ਉਹ ਵਿਆਹੀਆਂ ਹੋਈਆਂ ਸੀ ਤੇ ਮੇਰੀ ਮਾਂ ਕਹਿੰਦੀ ਸੀ ਕਿ ਹੁਣ ਤੇਰਾ ਵਿਆਹ ਕਰਕੇ ਮੈਂ ਆਪਣੀ ਟੈਨਸ਼ਨ ਖਤਮ ਕਰ ਦੇਣੀ ਆ। ਮੈਂ ਚਾਹੁੰਦਾ ਸੀ ਕਿ ਮੈਂ ਹਜੇ ਕੁਝ ਸਾਲ ਰੁਕ ਕੇ ਵਿਆਹ ਕਰਵਾਵਾਂ। ਮੇਰੀ ਚੜ੍ਹੀ ਜਵਾਨੀ ਵਿੱਚ ਮੈਂ ਐਸ਼ ਕਰਨੀ ਚਾਹੁੰਦਾ ਸੀ। ਆਪਣੇ ਯਾਰਾਂ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ, ਟੈਨਸ਼ਨ ਫਰੀ ਹੋ ਕੇ ਰਹਿਣਾ ਮੈਨੂੰ ਬਹੁਤ ਵਧੀਆ ਲੱਗਦਾ ਹੁੰਦਾ ਸੀ। ਪਰ ਮੇਰੀਆਂ ਭੈਣਾਂ ਤੇ ਮੇਰੀ ਮਾਂ ਮੇਰੇ ਮਗਰ ਹੀ ਪੈ ਗਈਆਂ, ਕਹਿੰਦੀਆਂ ਕਿ ਤੇਰਾ ਹੁਣ ਅਸੀਂ ਵਿਆਹ ਕਰਕੇ ਹੀ ਹਟਾਂਗੇ। ਮੈਂ ਵੀ ਕਹਿ ਦਿੱਤਾ ਸੀ ਕਿ ਜੇ ਕੁੜੀ ਸੋਹਣੀ ਹੋਊਗੀ ਤੇ ਚੰਗੀ ਹੋਊਗੀ, ਫੇਰ ਹੀ ਮੈਂ ਹਾਂ ਕਰਨੀ ਆ, ਨਹੀਂ ਤਾਂ ਮੇਰੇ ਵੱਲੋਂ ਸਾਫ਼ ਨਾ। ਫੇਰ ਨਾ ਕਹੋ ਕਿ ਸਾਰੇ ਰਿਸ਼ਤੇਦਾਰਾਂ ਵਿੱਚ ਸਾਡੀ ਬੇਇੱਜ਼ਤੀ ਕਰ ਦਿੱਤੀ। ਜੇ ਮੈਨੂੰ ਕੁੜੀ ਪਸੰਦ ਹੋਈ ਫੇਰ ਹੀ ਹਾਂ ਕਰਿਓ, ਐਵੇਂ ਨਾ ਸ਼ਗਨ ਪਾਉਣ ਵਾਲੀ ਗੱਲ ਕਰਿਓ। ਮੇਰਾ ਸੁਭਾਅ ਇੱਦਾਂ ਦਾ ਹੀ ਆ। ਮੈਂ ਆਪਣੇ ਘਰਦਿਆਂ ਨੂੰ ਇੱਦਾਂ ਕਹਿ ਕੇ ਡਰਾ ਜਿਹਾ ਦਿੱਤਾ ਸੀ ਕਿ ਕਿਤੇ ਉਹ ਠੀਕ ਜਿਹੀ ਕੁੜੀ ਨਾਲ ਮੇਰਾ ਵਿਆਹ ਨਾ ਕਰ ਦੇਣ। ਮੈਂ ਬਹੁਤ ਸੋਹਣਾ ਸੀ ਤੇ ਮੈਂ ਸੋਹਣੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਮੈਨੂੰ ਕੁੜੀਆਂ ਤਾਂ ਸ਼ਹਿਰ ਵਿੱਚ ਬਹੁਤ ਪਸੰਦ ਸੀ, ਪਰ ਮੇਰੀ ਕਿਸੇ ਨਾਲ ਗੱਲ ਨਹੀਂ ਬਣਦੀ ਸੀ। ਮੈਂ ਚਾਹੁੰਦਾ ਸੀ ਕਿ ਕੁੜੀ ਮੇਰੇ ਪਸੰਦ ਦੀ ਹੋਵੇ ਤੇ ਸੋਹਣੀ, ਮੇਰੇ ਵਾਂਗੂੰ ਉੱਚੀ ਲੰਮੀ ਜਵਾਨ ਹੋਵੇ ਤੇ ਮੈਂ ਉਹਦੇ ਨਾਲ ਜਿੱਦਾਂ ਰਹਾਂ, ਉਹ ਵੀ ਮੇਰੇ ਨਾਲ ਉੱਦਾਂ ਹੀ ਰਹੇ। ਸਾਡੇ ਦੋਹਾਂ ਵਿੱਚ ਕੋਈ ਭੇਦਭਾਵ ਤੇ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ, ਕਿਉਂਕਿ ਮੇਰੇ ਦੋਸਤ ਦਾ ਵਿਆਹ ਹੋਇਆ ਸੀ ਤੇ ਉਹਦੀ ਘਰਵਾਲੀ ਦਾ ਸੁਭਾਅ ਥੋੜ੍ਹਾ ਚਿੜਚਿੜਾ ਜਿਹਾ ਸੀ। ਉਹ ਉਹਨਾਂ ਦੇ ਘਰ ਵਿੱਚ ਕਿਸੇ ਨਾਲ ਘੁਲ ਮਿਲ ਕੇ ਨਹੀਂ ਰਹਿੰਦੀ ਸੀ। ਇਸ ਲਈ ਮੈਂ ਚਾਹੁੰਦਾ ਸੀ ਕਿ ਮੇਰੀ ਘਰਵਾਲੀ ਚੰਗੇ ਸੁਭਾਅ ਦੀ ਹੋਵੇ ਤੇ ਮੈਨੂੰ ਦਿਲੋਂ ਪਿਆਰ ਕਰੇ। ਮੈਂ 12 ਪੜ੍ਹਿਆ ਹੋਇਆ ਸੀ ਤੇ ਮੈਂ ਚਾਹੁੰਦਾ ਸੀ ਕਿ ਕੁੜੀ ਮੇਰੇ ਨਾਲੋਂ ਜ਼ਿਆਦਾ ਹੀ ਪੜ੍ਹੀ ਲਿਖੀ ਨਾ ਹੋਵੇ ਤੇ ਪਿੰਡ ਦੀ ਹੋਵੇ, ਰਹਿਣਾ ਸਹਿਣਾ ਵੀ ਚੰਗਾ ਹੋਣਾ ਚਾਹੀਦਾ, ਸੋਹਣੇ ਸੂਟ ਪਾਉਂਦੀ ਹੋਵੇ। ਮੈਨੂੰ ਜੀਨਾਂ ਵਾਲੀਆਂ ਕੁੜੀਆਂ ਪਸੰਦ ਨਹੀਂ ਸੀ, ਕਿਉਂਕਿ ਮੈਂ ਜਦੋਂ ਸ਼ਹਿਰ ਜਾਂਦਾ ਸੀ ਤਾਂ ਦੇਖਦਾ ਸੀ ਕਿ ਕੁੜੀਆਂ ਛੋਟੇ-ਛੋਟੇ ਟੌਪ ਤੇ ਜੀਨ ਪਾਉਂਦੀਆਂ ਸੀ। ਉਹਨਾਂ ਵਿੱਚੋਂ ਉਹਨਾਂ ਦਾ ਅੱਧਾ ਸਰੀਰ ਨੰਗਾ ਹੁੰਦਾ ਦਿਖਦਾ ਸੀ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਘਰਵਾਲੀ ਇੱਦਾਂ ਦੇ ਕੱਪੜਿਆਂ ਨੂੰ ਪਸੰਦ ਕਰਦੀ ਹੋਵੇ, ਕਿਉਂਕਿ ਮੈਂ ਆਪ ਮੁੰਡਿਆਂ ਨਾਲ ਘੁੰਮਦਾ ਫਿਰਦਾ ਸੀ, ਆਉਂਦੀਆਂ ਜਾਂਦੀਆਂ ਕੁੜੀਆਂ ਨੂੰ ਕਮੈਂਟ ਕਰਦਾ ਸੀ ਤੇ ਕੁੜੀਆਂ ਵੀ ਸਾਨੂੰ ਦੇਖ ਕੇ ਕੁਝ ਤਾਂ ਹੱਸ ਪੈਂਦੀਆਂ ਸੀ ਤੇ ਕੁਝ ਮੂੰਹ ਵਿੱਚ ਹੀ ਬੁੜਬੁੜ ਕਰਕੇ ਲੰਘ ਜਾਂਦੀਆਂ ਸੀ। ਮੈਂ ਵੀ ਮੰਡੀਰ ਵਿੱਚ ਫਿਰਦਾ ਸੀ। ਮੈਨੂੰ ਕੁੜੀਆਂ ਬਾਰੇ ਬਹੁਤ ਨੌਲੇਜ ਸੀ। ਇਸ ਕਰਕੇ ਮੈਂ ਇੱਦਾਂ ਦੀ ਕੁੜੀ ਨੂੰ ਪਸੰਦ ਕਰਨਾ ਚਾਹੁੰਦਾ ਸੀ ਜੋ ਸਾਦਗੀ ਨਾਲ ਭਰੀ ਹੋਵੇ। ਮੈਂ ਭਾਵੇਂ ਆਪ ਪੂਰੀ ਟੌਰ ਨਾਲ ਰਹਿੰਦਾ ਸੀ, ਦਾੜ੍ਹੀ ਮੁੱਛ ਹਮੇਸ਼ਾ ਨਾਈ ਕੋਲੋਂ ਸੋਹਣੀ ਬਣਵਾਉਂਦਾ ਸੀ ਤੇ ਵਾਲਾਂ ਵਿੱਚ ਕੱਟ ਵੀ ਪਵਾਉਂਦਾ ਸੀ। ਮੈਂ ਆਪਣੀਆਂ ਬਾਹਾਂ 'ਤੇ ਵੀ ਟੈਟੂ ਬਣਵਾਏ ਹੋਏ ਸੀ। ਮੇਰਾ ਤਾਂ ਦਿਲ ਬਸ ਚੰਗੀ ਜਿਹੀ ਕੁੜੀ ਨੂੰ ਹੀ ਚਾਹੁੰਦਾ ਸੀ, ਪਰ ਮੈਨੂੰ ਹਾਲੇ ਤੱਕ ਕੋਈ ਵੀ ਚੰਗੀ ਕੁੜੀ ਦਿਸਦੀ ਨਹੀਂ ਸੀ। ਮੈਂ 12 ਕਰਕੇ ਵਿਹਲਾ ਫਿਰਦਾ ਸੀ।
ਮੈਨੂੰ ਕੋਈ ਕੰਮ ਨਹੀਂ ਸੀ, 10 ਕਿੱਲੇ ਜ਼ਮੀਨ ਦੇ ਸੀ ਤੇ ਮੈਂ ਇਕੱਲਾ ਆਪਣੇ ਮਾਂ-ਪਿਓ ਦਾ ਪੁੱਤ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰੀ ਦਾਦੀ ਵੀ ਕਾਫੀ ਬੁੱਢੀ ਹੋ ਗਈ। ਉਹ ਵੀ ਕਹਿੰਦੀ ਸੀ ਕਿ ਪ੍ਰਿੰਸ, ਹੁਣ ਤੂੰ ਵਿਆਹ ਕਰਵਾ ਲੈ, ਕਿ ਦਾਦੀ ਦਾ ਭੋਗ ਵੇਖ ਕੇ ਹੀ ਫੇਰ ਹੀ ਵਿਆਹ ਕਰਵਾਵੇਂਗਾ। ਮੈਂ ਵੀ ਆਪਣੀ ਪੋਤ ਨੂੰਹ ਨੂੰ ਵੇਖ ਲਊਂਗੀ, ਕੀ ਪਤਾ ਰੱਬ ਮੈਨੂੰ ਪੜਪੋਤੇ ਵੀ ਦਿਖਾ ਦੇਵੇ। ਮੈਂ ਉਹਨੂੰ ਘੁੱਟ ਕੇ ਜੱਫੀ ਪਾਉਂਦਾ ਤੇ ਹੱਸ ਪੈਂਦਾ ਸੀ ਕਿ ਬੀਜੀ, ਕਿੱਦਾਂ ਦੀਆਂ ਗੱਲਾਂ ਕਰਦੀ ਐਂ, ਹਜੇ ਤੂੰ ਕਿਤੇ ਨਹੀਂ ਮਰਨ ਲੱਗੀ। ਵਿਆਹ ਕਰਵਾਊਂਗਾ, ਪਹਿਲਾਂ ਕੋਈ ਚੰਗੀ ਕੁੜੀ ਲੱਭ ਜੇ। ਤੇਰੀ ਰਿਸ਼ਤੇਦਾਰੀ ਵਿੱਚ ਹੈਗੀ ਆ ਤਾਂ ਚੱਲ ਗੱਲ ਤੋਰ ਲੈ। ਤੇ ਇਹ ਗੱਲ ਸੁਣ ਕੇ ਮੇਰੀ ਮਾਂ ਲੜ ਪੈਂਦੀ ਸੀ ਕਿ ਮੈਂ ਇੰਨੀਆਂ ਕੁੜੀਆਂ ਦਿਖਾਈਆਂ, ਉਹਨਾਂ ਵਿੱਚੋਂ ਤੈਨੂੰ ਕੋਈ ਪਸੰਦ ਨਹੀਂ ਆਈ ਤੇ ਹੁਣ ਤੂੰ ਬੀਜੀ ਨੂੰ ਕਹਿੰਦਾ ਕਿ ਚੰਗੀ ਕੁੜੀ ਲੱਭ। ਤਾਂ ਬੀਜੀ ਕਹਿਣ ਲੱਗੀ ਕਿ ਠੀਕ ਆ, ਮੈਂ ਆਪਣੇ ਪੁੱਤ ਲਈ ਚੰਗੀ ਕੁੜੀ ਆਪਣੀ ਰਿਸ਼ਤੇਦਾਰੀ ਵਿੱਚੋਂ ਲੱਭ ਲਊਂਗੀ। ਕੁਝ ਦੇਰ ਲਈ ਮੈਂ ਘਰੋਂ ਚਲਾ ਗਿਆ ਸੀ। ਜਦੋਂ ਸ਼ਾਮ ਨੂੰ ਮੈਂ ਘਰੇ ਆਇਆ ਤਾਂ ਮੈਨੂੰ ਬੀਜੀ ਨੇ ਆਪਣੇ ਕੋਲ ਬਿਠਾ ਲਿਆ। ਕਹਿਣ ਲੱਗੀ ਕਿ ਪ੍ਰਿੰਸ, ਮੈਂ ਤੇਰੇ ਲਈ ਕੁੜੀ ਤਾਂ ਦੇਖੀ ਆ, ਬੜੀ ਸਾਦਗੀ ਵਾਲੀ ਆ, ਚੰਗੀ ਵੀ ਆ, ਪਰ ਉਹਦਾ ਪਹਿਲਾਂ ਕਿਤੇ ਵਿਆਹ ਹੋਇਆ ਸੀ ਤੇ ਉਹਦਾ ਘਰ ਵਾਲਾ ਦਾਰੂ ਪੀਂਦਾ ਸੀ ਤੇ ਉਹਨੂੰ ਕੁੱਟਦਾ ਮਾਰਦਾ ਸੀ, ਇਸ ਲਈ ਉਹਦਾ ਤਲਾਕ ਹੋ ਗਿਆ। ਮੇਰੇ ਪੇਕਿਆਂ ਪਿੰਡ ਦੀ ਕੁੜੀ ਆ, ਬਹੁਤ ਚੰਗੀ ਆ। ਜੇ ਤੂੰ ਚਾਹੁੰਦਾ ਤਾਂ ਮੈਂ ਗੱਲ ਤੋਰ ਲਵਾਂ। ਇਹ ਸੁਣ ਕੇ ਤਾਂ ਮੈਂ ਬੀਜੀ ਦੇ ਗਲ ਪੈ ਗਿਆ। ਮੈਂ ਕਿਹਾ, ਬੀਜੀ, ਮੈਂ ਵਿਆਹਿਆ ਹੋਇਆ ਥੋੜ੍ਹੀ ਆ ਜਿਹੜਾ ਮੈਂ ਕਿਸੇ ਦੁਹਾਜੂ ਨਾਲ ਵਿਆਹ ਕਰਵਾਵਾਂ। ਜੇ ਕੋਈ ਕੁਆਰੀ ਕੁੜੀ ਚੰਗੀ ਮਿਲਦੀ ਆ ਤਾਂ ਦੱਸ, ਨਹੀਂ ਤਾਂ ਚੁੱਪ ਕਰਕੇ ਜਿੰਨੇ ਸਾਹ ਮਿਲਦੇ ਆ ਰੱਬ ਕੋਲੋਂ ਲਈ ਜਾ, ਮੈਨੂੰ ਐਵੇਂ ਤੰਗ ਨਾ ਕਰ। ਅੱਜ ਤੋਂ ਬਾਅਦ ਮੈਨੂੰ ਵਿਆਹ ਦਾ ਨਹੀਂ ਕਹਿਣਾ। ਇਹ ਸੁਣ ਕੇ ਤਾਂ ਬੀਜੀ ਨੇ ਮੂੰਹ ਲਟਕਾ ਲਿਆ। ਕਹਿਣ ਲੱਗੀ ਕਿ ਕਿਉਂ ਏਦਾਂ ਦੀਆਂ ਗੱਲਾਂ ਕਰਦਾ, ਕੀ ਪਤਾ ਕੁੜੀ ਚੰਗੀ ਹੋਵੇ। ਕਿਸੇ ਵੇਲੇ ਬੰਦੇ ਨੂੰ ਚੰਗੀਆਂ ਧੀਆਂ ਰੱਖਣੀਆਂ ਨਹੀਂ ਆਉਂਦੀਆਂ ਤੇ ਆਪਣੇ ਘਰ ਨੂੰ ਸਵਰਗ ਬਣਾ ਦੇਵੇ। ਮੈਂ ਤਾਂ ਬੀਜੀ ਨੂੰ ਸਿੱਧਾ ਹੀ ਨਾਂਹ ਕਰ ਦਿੱਤੀ ਕਿ ਬੀਜੀ, ਮੈਂ ਕਿਸੇ ਦੁਹਾਜੂ ਨਾਲ ਵਿਆਹ ਨਹੀਂ ਕਰਵਾਉਣਾ। ਮੇਰੀ ਮਾਂ ਵੀ ਇਸ ਗੱਲ ਤੇ ਮੇਰੇ ਨਾਲ ਸੀ। ਕਹਿਣ ਲੱਗੀ ਕਿ ਮੇਰਾ ਪੁੱਤ ਇੰਨਾ ਗਿਆ ਗੁਜ਼ਰਿਆ ਵੀ ਨਹੀਂ ਹੋਇਆ ਥੋੜ੍ਹੀ ਆ ਜਿਹੜਾ ਮੈਂ ਕਿਸੇ ਦੁਹਾਜੂ ਨਾਲ ਵਿਆਹ ਕਰਵਾਵੇ। ਮੈਂ ਤਾਂ ਇੰਨੀਆਂ ਸੋਹਣੀਆਂ ਤੇ ਚੰਗੀਆਂ ਕੁੜੀਆਂ ਦਿਖਾਈਆਂ, ਇਹਨੂੰ ਤਾਂ ਕੰਜਰ ਨੂੰ ਪਸੰਦ ਹੀ ਨਹੀਂ ਆਈਆਂ। ਹੁਣ ਬੀਜੀ ਨੇ ਤੇਰੇ ਲਈ ਦੁਹਾਜੂ ਲੱਭੀ ਆ, ਉਹਦੇ ਨਾਲ ਕਰਵਾ ਲੈ ਵਿਆਹ। ਮੈਂ ਆਪਣੀ ਮਾਂ ਨੂੰ ਚੁੱਪ ਹੋਣ ਲਈ ਕਿਹਾ ਤੇ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਪੈ ਗਿਆ। ਫਿਰ ਮੈਂ ਰਾਤ ਨੂੰ ਸੋਚਣ ਲੱਗਾ ਕਿ ਬੀਜੀ ਦੀ ਉਮਰ ਹੰਢ ਗਈ ਆ, ਕੀ ਪਤਾ ਕੁੜੀ ਚੰਗੀ ਹੋਵੇ, ਉਹਨੂੰ ਚੰਗੀ ਮਾੜੀ ਕੁੜੀ ਦਾ ਸਭ ਪਤਾ ਹੋਊਗਾ। ਇੰਨੀ ਉਮਰ ਹੋ ਗਈ ਆ, ਉਹਨੂੰ ਤਾਂ ਹਰ ਬੰਦੇ ਦੀ ਪਰਖ ਹੋਊਗੀ ਤੇ ਤਜਰਬਾ ਇੰਨੇ ਚਿਰ ਦਾ। ਉਹ ਵੱਖਰੀ ਗੱਲ ਮੈਂ ਸੋਚਦਾ ਸੀ ਕਿ ਕਿਸੇ ਚੰਗੀ ਧੀ ਨੂੰ ਚੰਗਾ ਘਰ ਵਾਲਾ ਮਿਲਣਾ ਚਾਹੀਦਾ ਤੇ ਕੀ ਪਤਾ ਉਸ ਕੁੜੀ ਦਾ ਘਰ ਵਾਲਾ ਸੱਚੀ ਚੰਗਾ ਨਾ ਹੋਵੇ, ਇਸ ਲਈ ਉਹਨੇ ਤਲਾਕ ਲੈ ਲਿਆ ਹੋਵੇ, ਕਿਉਂਕਿ ਚੰਗੀਆਂ ਧੀਆਂ ਨੂੰ ਚੰਗੇ ਘਰ ਬਾਰ ਹੀ ਚੰਗੇ ਲੱਗਦੇ ਆ। ਮੈਂ ਵੀ ਸੋਚਿਆ ਕਿ ਸਵੇਰ ਨੂੰ ਬੀਜੀ ਨੂੰ ਕਹੂੰਗਾ ਕਿ ਮੈਨੂੰ ਕੁੜੀ ਦੀ ਫੋਟੋ ਦਿਖਾ ਦੇ। ਜੇ ਬੀਜੀ ਮੈਨੂੰ ਫੋਟੋ ਦਿਖਾਊਗੀ, ਕੁੜੀ ਮੈਨੂੰ ਪਸੰਦ ਆਈ ਤਾਂ ਮੈਂ ਕੁੜੀ ਨਾਲ ਫੋਨ ਤੇ ਗੱਲ ਕਰਕੇ ਹਾਂ ਕਰ ਦਿਊਂਗਾ।
ਮੇਰਾ ਦਿਮਾਗ ਪਤਾ ਨਹੀਂ ਕਦੋਂ ਪਾਗਲ ਹੋ ਗਿਆ। ਮੈਂ ਸਵੇਰ ਨੂੰ ਬੀਜੀ ਨੂੰ ਕਿਹਾ ਕਿ ਬੀਜੀ, ਉਸ ਕੁੜੀ ਦੀ ਫੋਟੋ ਮੰਗਾ ਤੇ ਨਾਲੇ ਮੇਰੀ ਉਹਦੇ ਨਾਲ ਗੱਲ ਕਰਵਾ। ਮੈਂ ਨਹੀਂ ਇੱਦਾਂ ਵਿਆਹ ਕਰਵਾਉਣਾ। ਮੈਂ ਪਹਿਲਾਂ ਕੁੜੀ ਨਾਲ ਗੱਲ ਕਰੂੰਗਾ ਤੇ ਨਾਲੇ ਉਹਨੂੰ ਦੇਖੂੰਗਾ ਕਿ ਕੁੜੀ ਕਿੰਨੀ ਕੁ ਚੰਗੀ ਆ, ਮੈਂ ਫਿਰ ਹੀ ਹਾਂ ਕਰੂੰਗਾ। ਬੀਜੀ ਕਹਿੰਦੀ, ਤੈਨੂੰ ਮੇਰੇ ਤੇ ਯਕੀਨ ਨਹੀਂ? ਕੁੜੀ ਚੰਗੇ ਘਰ ਦੀ ਆ, ਤੂੰ ਮੇਰੇ ਨਾਲ ਸਵੇਰ ਹੀ ਚੱਲ ਤੇ ਕੁੜੀ ਤੈਨੂੰ ਦਿਖਾ ਦਿਊਂਗੀ। ਮੈਂ ਕਿਹਾ, ਇੱਦਾਂ ਨਹੀਂ, ਪਹਿਲਾਂ ਮੈਨੂੰ ਫੋਟੋ ਦਿਖਾ। ਬੀਜੀ ਨੇ ਆਪਣੇ ਪੇਕਿਆਂ ਘਰ ਫੋਨ ਕੀਤਾ ਤੇ ਕੁੜੀ ਦੀ ਫੋਟੋ ਮੰਗਵਾ ਲਈ। ਕੁੜੀ ਨੇ ਸੋਹਣਾ ਸੂਟ ਪਾਇਆ ਸੀ, ਸਿਰ ਤੇ ਚੁੰਨੀ ਲਈ ਸੀ, ਗੋਰਾ ਰੰਗ ਤੇ ਠੋਡੀ ਤੇ ਤਿਲ ਸੀ। ਕੁੜੀ ਨੂੰ ਵੇਖ ਕੇ ਤਾਂ ਇੱਕ ਵਾਰੀ ਮੇਰਾ ਦਿਲ ਪਿਘਲ ਗਿਆ। ਕੁੜੀ ਸੱਚੀਂ ਬਹੁਤ ਸੋਹਣੀ ਸੀ। ਮੈਂ ਕਿਹਾ, ਬੀਜੀ, ਇਹਦਾ ਨਾਮ ਕੀ ਆ? ਤਾਂ ਬੀਜੀ ਕਹਿਣ ਲੱਗੀ ਕਿ ਇਹਦਾ ਨਾਮ ਕਮਲਜੀਤ ਆ। ਨਾਮ ਵੀ ਸੋਹਣਾ ਸੀ। ਮੈਂ ਕਿਹਾ, ਬੀਜੀ, ਫੋਨ ਨੰਬਰ ਲੈ, ਫਿਰ ਮੈਂ ਗੱਲ ਕਰਦਾ। ਬੀਜੀ ਕਹਿਣ ਲੱਗੀ ਕਿ ਇੱਦਾਂ ਅਗਲੀ ਤੇਰੇ ਨਾਲ ਗੱਲ ਕਿਵੇਂ ਕਰ ਲਵੇ? ਤੈਨੂੰ ਜਾਣਦੀ ਤੱਕ ਨਹੀਂ। ਹਜੇ ਉਹਨਾਂ ਦੇ ਘਰ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ, ਸਿਰਫ ਕੁੜੀ ਦੀ ਮਾਂ ਨੂੰ ਪਤਾ ਤੇ ਕਿਸੇ ਨਾਲ ਹਜੇ ਕੋਈ ਹੋਰ ਗੱਲ ਨਹੀਂ ਹੋਈ। ਮੈਂ ਕਿਹਾ, ਬੀਜੀ, ਜਲਦੀ ਗੱਲ ਕਰ, ਕੁੜੀ ਬਹੁਤ ਸੋਹਣੀ ਆ, ਮੈਨੂੰ ਪਸੰਦ ਆ, ਮੈਂ ਰੱਖ ਲਊਂਗਾ, ਪਰ ਕੁੜੀ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਬੇਸ਼ੱਕ ਵਿਆਹੀ ਹੋਈ ਆ, ਪਰ ਕੁੜੀ ਦਾ ਰਹਿਣ ਸਹਿਣ ਤੇ ਬੋਲਬਾਣੀ ਚੰਗੀ ਹੋਣੀ ਚਾਹੀਦੀ ਆ, ਨਹੀਂ ਤਾਂ ਮੈਂ ਦੂਜੇ ਦਿਨ ਹੀ ਤਲਾਕ ਦੇ ਕੇ ਘਰੋਂ ਤੋਰ ਦੇਣੀ ਆ। ਬੀਜੀ ਕਹਿਣ ਲੱਗੀ, ਇੱਦਾਂ ਨਹੀਂ ਕਹੀਦਾ, ਆਪਣਾ ਘਰ ਵਸਾਈਦਾ। ਮੈਂ ਕਿਹਾ ਕਿ ਮੈਂ ਪਹਿਲਾਂ ਹੀ ਦੱਸਿਆ, ਚੰਗੀ ਕੁੜੀ ਨਾਲ ਹੀ ਘਰ ਵਸਾਉਣਾ, ਕਿਸੇ ਮਾੜੀ ਧੀੜੀ ਨਾਲ ਨਹੀਂ ਵਸਾਉਣਾ ਤੇ ਮੈਂ ਦਾਜ ਨਹੀਂ ਲੈਣਾ, ਮੈਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਬੀਜੀ ਕਹਿਣ ਲੱਗੀ ਕਿ ਉਹਦੇ ਪੇਕੇ ਬਹੁਤ ਅਮੀਰ ਆ, ਉਹਨਾਂ ਨੇ ਦਾਜ ਤਾਂ ਦੇਣਾ ਹੀ ਆ। ਜਿੱਥੇ ਪਹਿਲਾਂ ਵਿਆਹੀ ਸੀ ਉੱਥੇ ਵੀ ਬਹੁਤ ਦਾਜ ਦਿੱਤਾ ਸੀ, ਇਸ ਵਾਰ ਵੀ ਦਾਜ ਤਾਂ ਉਹ ਦੇਣਗੇ। ਮੈਂ ਕਿਹਾ, ਕੋਈ ਗੱਲ ਨਹੀਂ, ਮੇਰੇ ਕੋਲ ਕਿਹੜਾ ਕਿਸੇ ਚੀਜ਼ ਦੀ ਕਮੀ ਆ, ਜਿੱਦਾਂ ਮਰਜ਼ੀ ਕਰ ਲੈ ਤੇ ਗੱਲ ਚਲਾ। ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਤੇ ਕਰਨ ਦੇ ਨਾਲ ਘਰੋਂ ਚਲਾ ਗਿਆ। ਕਰਨ ਮੇਰਾ ਬੈਸਟ ਫਰੈਂਡ ਸੀ। ਮੈਂ ਉਹਦੇ ਨਾਲ ਬੁਲਟ ਤੇ ਸ਼ਹਿਰ ਗੇੜੀ ਮਾਰਨ ਚਲਾ ਗਿਆ। ਮੈਂ ਉਹਦੇ ਨਾਲ ਗੱਲ ਕਰਦਾ ਸੀ ਕਿ ਮੈਂ ਹੁਣ ਵਿਆਹ ਕਰਵਾ ਲੈਣਾ ਤੇ ਤੇਰੀ ਭਾਬੀ ਬਹੁਤ ਸੋਹਣੀ ਆ। ਉਹ ਮੈਨੂੰ ਕਹਿੰਦਾ ਕਿ ਤੂੰ ਦੁਹਾਜੂ ਨਾਲ ਵਿਆਹ ਕਿਉਂ ਕਰਵਾਉਣ ਲੱਗਾ? ਤੈਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਆ ਜਾਂ ਤੇਰੇ ਵਿੱਚ ਕੋਈ ਕਮੀ ਆ? ਤੂੰ ਇੰਨਾ ਸੋਹਣਾ ਸੁਨੱਖਾ ਮੁੰਡਾ, ਤੂੰ ਕਿਉਂ ਪਾਗਲ ਹੋਇਆ? ਮੈਂ ਕਿਹਾ, ਨਹੀਂ, ਮੈਨੂੰ ਦੁਹਾਜੂ ਨਾਲ ਨਹੀਂ, ਬਸ ਚੰਗੀ ਤੇ ਘਰ ਪਰਿਵਾਰ ਵਿੱਚ ਇੱਜ਼ਤ ਨਾਲ ਰਹਿਣ ਵਾਲੀ ਕੁੜੀ ਚਾਹੀਦੀ ਆ। ਉਹ ਮੈਨੂੰ ਕਹਿੰਦਾ ਕਿ ਪਹਿਲਾਂ ਉਹਦਾ ਤਲਾਕ ਹੋਇਆ, ਜ਼ਰੂਰ ਉਹਦਾ ਵੀ ਕਸੂਰ ਹੋਊਗਾ। ਮੈਂ ਕਿਹਾ, ਨਹੀਂ, ਕੁੜੀ ਬਹੁਤ ਚੰਗੀ ਆ। ਉਹਦਾ ਘਰ ਵਾਲਾ ਦਾਰੂ ਪੀਂਦਾ ਸੀ, ਇਸ ਲਈ ਉਹਨੂੰ ਕੁੱਟਦਾ ਮਾਰਦਾ ਸੀ। ਮੈਂ ਆਪਣੇ ਦੋਸਤ ਨੂੰ ਕੁੜੀ ਦੀ ਫੋਟੋ ਦਿਖਾਈ। ਉਹ ਵੀ ਕਹਿਣ ਲੱਗਾ ਕਿ ਸੱਚੀ ਕੁੜੀ ਤਾਂ ਵਾਕਈ ਬਹੁਤ ਸੋਹਣੀ ਆ, ਵੈਸੇ ਵੀ ਸਾਦਗੀ ਵਾਲੀ ਕੁੜੀ ਆ ਤੇ ਸਿਰ ਤੇ ਚੁੰਨੀ ਲਈ ਹੋਈ ਆ, ਕਿੰਨੀ ਸੋਹਣੀ ਆ। ਮੈਂ ਕਿਹਾ ਕਿ ਦੱਸ ਕਿੱਦਾਂ ਮੈਂ ਨਾਂਹ ਕਰ ਦੇਵਾਂ? ਇੰਨੀ ਸੋਹਣੀ ਕੁੜੀ ਮੈਨੂੰ ਕਿਤੇ ਨਹੀਂ ਦਿਸੀ। ਮੈਂ ਰੋਜ਼ ਕੁੜੀਆਂ ਪਿੱਛੇ ਘੁੰਮਦਾ, ਪਰ ਇੱਦਾਂ ਦੀ ਕੁੜੀ ਤਾਂ ਕਿਤੇ ਮੈਨੂੰ ਦਿਸੀ ਨਹੀਂ। ਕਰਨ ਕਹਿੰਦਾ, ਸੱਚੀ ਇਹੋ ਜਿਹੀਆਂ ਕੁੜੀਆਂ ਘੱਟ ਹੀ ਮਿਲਦੀਆਂ ਵਾ।
ਤੂੰ ਫਟਾਫਟ ਵਿਆਹ ਕਰਵਾ ਲੈ, ਭਾਬੀ ਦੇਖਣ ਨੂੰ ਵੀ ਚੰਗੀ ਲੱਗਦੀ ਆ। ਬਸ ਫਿਰ ਕੀ ਸੀ, ਮੈਂ ਸ਼ਹਿਰ ਕੁੱਤਿਆਂ ਵਾਂਗੂ ਫਿਰ ਕੇ ਸ਼ਾਮ ਨੂੰ ਜਦੋਂ ਘਰ ਆਇਆ ਤਾਂ ਬੀਜੀ ਮੈਨੂੰ ਕਹਿਣ ਲੱਗੀ ਕਿ ਤੇਰੀ ਗੱਲ ਹੋ ਗਈ ਆ, ਕੁੜੀ ਵਾਲੇ ਮੰਨ ਗਏ ਆ ਤੇ ਮੇਰੇ ਕਰਕੇ ਉਹਨਾਂ ਨੇ ਇਹੀ ਕਿਹਾ ਵਾ ਕਿ ਸਾਡੀ ਕੁੜੀ ਨੂੰ ਆਪਣੇ ਘਰ ਦੀ ਨੂੰਹ ਨਹੀਂ, ਧੀ ਬਣਾ ਕੇ ਰੱਖਿਓ, ਤੇ ਉਹਨਾਂ ਨੂੰ ਮੇਰੇ ਤੇ ਯਕੀਨ ਬਹੁਤ ਆ। ਇਸ ਲਈ ਤੂੰ ਹੁਣ ਕੋਈ ਉਲਾਂਭਾ ਨਾ ਦੇ, ਕਿਤੇ ਮੇਰੀ ਬੁੱਢੇ ਵਰੇ ਬੇਇੱਜ਼ਤੀ ਹੋ ਜਾਵੇ। ਸਾਰੀ ਉਮਰ ਲੋਕਾਂ ਨੇ ਮੇਰੀ ਇੱਜ਼ਤ ਹੀ ਕੀਤੀ ਆ ਤੇ ਤੇਰੇ ਕਰਕੇ ਮੈਂ ਕਿਤੇ ਬੇਇੱਜ਼ਤੀ ਨਹੀਂ ਕਰਵਾਉਣੀ। ਹੁਣ ਦੱਸ ਦੇ ਜੇ ਤੇਰੇ ਦਿਲ ਵਿੱਚ ਕੋਈ ਗੱਲ ਆ ਤਾਂ। ਮੈਂ ਬੀਜੀ ਨੂੰ ਘੁੱਟ ਕੇ ਜੱਫੀ ਪਾਈ ਕਿ ਬੀਜੀ, ਤੂੰ ਜਿੱਦਾਂ ਕਹੇਂਗੀ ਮੈਂ ਉੱਦਾਂ ਹੀ ਕਰੂੰਗਾ। ਬੀਜੀ ਨੇ ਗੱਲ ਚਲਾ ਲਈ ਤੇ ਹਫ਼ਤੇ ਕੁ ਬਾਅਦ ਮੈਨੂੰ ਸ਼ਗਨ ਪਾਉਣ ਦੀ ਗੱਲ ਹੋਈ। ਮੈਂ ਬਹੁਤ ਸੋਹਣੇ ਕੱਪੜੇ ਖਰੀਦੇ, ਮੈਂ ਪੂਰੇ 10,000 ਦੀ ਸ਼ਾਪਿੰਗ ਕੀਤੀ। ਸਿਰਫ ਸ਼ਗਨ ਤੇ ਕੱਪੜੇ ਤੇ ਜੁੱਤੀ ਖਰੀਦੀ। ਇੰਨੇ ਮਹਿੰਗੇ ਕੱਪੜੇ ਤੇ ਜੁੱਤੀ ਦੇਖ ਕੇ ਮੇਰੀ ਮਾਂ ਨੇ ਮੱਥੇ ਤੇ ਹੱਥ ਮਾਰਿਆ, ਕਹਿਣ ਲੱਗੀ ਕਿ ਤੈਨੂੰ ਕਦੋਂ ਅਕਲ ਆਊਗੀ, ਇੰਨੀ ਮਹਿੰਗਾਈ ਵਿੱਚ ਤੂੰ ਇੰਨੀ ਮਹਿੰਗੀ ਸ਼ਾਪਿੰਗ ਕੀਤੀ ਆ, ਤੂੰ ਕਿਸੇ ਨੂੰ ਦੱਸ ਪੁੱਛ ਤਾਂ ਲਿਆ ਕਰ, ਤੇਰੀ ਕਿਉਂ ਮੱਤ ਮਰ ਗਈ ਆ? ਮੈਂ ਕਿਹਾ, ਮਾਤਾ ਜ਼ਿਆਦਾ ਨਾ ਬੋਲ, ਮੇਰਾ ਵਿਆਹ, ਮੈਂ ਸੋਹਣੇ ਕੱਪੜੇ ਨਾ ਖਰੀਦੇ ਤੇ ਫਿਰ ਹੋਰ ਕਿਸੇ ਨੇ ਥੋੜ੍ਹੀ ਖਰੀਦਣੇ ਆ। ਵਿਆਹ ਦਾ ਕਿਹਨੂੰ ਚਾਅ ਨਹੀਂ ਹੁੰਦਾ? ਮੈਨੂੰ ਬਹੁਤ ਚਾਅ ਆਪਣੇ ਵਿਆਹ ਦਾ। ਤੇ ਮੇਰੀ ਮਾਂ ਕਹਿੰਦੀ, ਦੁਹਾਜੂ ਨਾਲ ਹੀ ਕਰਵਾਉਣ ਲੱਗਿਆ, ਕਿਹੜਾ ਕੁਆਰੀ ਕੁੜੀ ਨਾਲ? ਉਹਨੇ ਮੈਨੂੰ ਮਿਹਣਾ ਜਿਹਾ ਮਾਰਿਆ, ਜਿਵੇਂ ਮੇਰੀ ਮਾਂ ਖੁਸ਼ ਨਹੀਂ ਸੀ ਕਿ ਮੈਂ ਬੀਜੀ ਦੇ ਕਹਿਣ ਤੇ ਦੁਹਾਜੂ ਕੁੜੀ ਨਾਲ ਵਿਆਹ ਕਰਵਾਉਣ ਲੱਗਿਆ। ਮੇਰੀ ਮਾਂ ਕਹਿੰਦੀ ਕਿ ਲੋਕ ਕੀ ਕਹਿਣਗੇ, ਇੱਕੋ ਇੱਕ ਪੁੱਤ ਸੀ, ਉਹ ਵੀ ਦੁਹਾਜੂ ਨਾਲ ਵਿਆਹ ਦਿੱਤਾ, ਕੀ ਪਤਾ ਇਹਨਾਂ ਦੇ ਪੁੱਤ ਵਿੱਚ ਕਮੀ ਹੋਵੇ। ਮੈਂ ਫਿਰ ਮਾਂ ਨੂੰ ਇੱਦਾਂ ਹੀ ਕਿਹਾ ਕਿ ਮਾਤਾ, ਜ਼ਿਆਦਾ ਕਿਉਂ ਬੋਲਦੀ ਹੁੰਦੀ ਐ, ਲੋਕ ਤੈਨੂੰ ਖਾਣ ਨੂੰ ਨਹੀਂ ਦਿੰਦੇ। ਮੇਰੀ ਮਰਜ਼ੀ ਹੈ, ਮੈਂ ਜਿੱਦਾਂ ਦੀ ਮਰਜ਼ੀ ਕੁੜੀ ਨਾਲ ਵਿਆਹ ਕਰਵਾਵਾਂ, ਕਿਸੇ ਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ। ਮੈਂ ਉਹਨੂੰ ਟੁੱਟ ਕੇ ਪੈ ਗਿਆ ਸੀ ਕਿ ਤੂੰ ਲੋਕਾਂ ਦੇ ਨਾਲ ਰਲ ਕੇ ਨਾ ਚੁਗਲੀਆਂ ਕਰਿਆ ਕਰ, ਫਿਰ ਤਾਂ ਹੀ ਤਾਂ ਲੋਕ ਤੇਰੀਆਂ ਚੁਗਲੀਆਂ ਕਰਨਗੇ। ਜੇ ਤੂੰ ਕਿਸੇ ਨਾਲ ਜ਼ਿਆਦਾ ਨਾ ਬੋਲਚਾਲ ਰੱਖੇ ਤਾਂ ਕਿਸੇ ਨੂੰ ਕੀ ਪਤਾ ਕਿ ਆਪਣੇ ਘਰ ਵਿੱਚ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਮੇਰੀ ਮਾਂ ਨੇ ਫਿਰ ਮੱਥੇ ਤੇ ਹੱਥ ਰੱਖ ਲਿਆ, ਕਹਿਣ ਲੱਗੀ, ਇਹ ਮੁੰਡਾ ਤਾਂ ਕਿਸੇ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੰਦਾ, ਪਤਾ ਨਹੀਂ ਕਿੱਦਾਂ ਦੀ ਸੋਚ ਹੋ ਗਈ ਆ। ਮੇਰਾ ਡੈਡੀ ਵੀ ਖਿਝ ਗਿਆ ਸੀ, ਕਹਿਣ ਲੱਗਾ ਕਿ ਤੁਹਾਡੇ ਦੋਹਾਂ ਦੀ ਬਹਿਸ ਨੇ ਮੈਨੂੰ ਗੁੱਸਾ ਚੜ੍ਹਾ ਦਿੱਤਾ, ਚੁੱਪ ਕਰਕੇ ਹੁਣ ਰਿਸ਼ਤਾ ਕਰ ਦਿਓ। ਜੇ ਉਹਨੂੰ ਕੋਈ ਕੁੜੀ ਪਸੰਦ ਆਈ ਆ ਤਾਂ ਕੋਈ ਗੱਲ ਨਹੀਂ, ਉਹ ਕਿਹੜਾ ਕਿਸੇ ਮੁੰਡੇ ਨਾਲ ਵਿਆਹ ਕਰਵਾਉਣ ਲੱਗਾ, ਕੁੜੀ ਤਾਂ ਹੈਗੀ ਆ, ਜਿੱਦਾਂ ਦੀ ਮਰਜ਼ੀ ਹੋਵੇ। ਮੈਂ ਵੀ ਚੁੱਪ ਕਰ ਗਿਆ ਸੀ। ਅਗਲੇ ਐਤਵਾਰ ਅਸੀਂ ਕੁੜੀ ਨੂੰ ਦੇਖਣ ਜਾਣਾ ਸੀ ਤੇ ਸਾਨੂੰ ਇਕੱਠਿਆਂ ਨੂੰ ਸ਼ਗਨ ਪੈਣਾ ਸੀ। ਅਸੀਂ ਕੁੜੀ ਦੇ ਘਰ ਚਲੇ ਗਏ। ਮੈਂ ਬਹੁਤ ਸੋਹਣਾ ਲੱਗਦਾ ਸੀ। ਮੈਂ ਸੋਹਣੀ ਜੁੱਤੀ, ਸੋਹਣੇ ਕੱਪੜੇ ਪਾਏ ਸੀ। ਅਸੀਂ ਸਾਰੇ ਗੱਡੀ ਵਿੱਚ ਚਲੇ ਗਏ। ਨਾਲ ਮੇਰੀਆਂ ਭੈਣਾਂ ਨੇ, ਮੇਰਾ ਬੈਸਟ ਫਰੈਂਡ ਕਰਨ ਵੀ ਗਿਆ ਸੀ। ਮੈਂ ਜਾ ਕੇ ਬੈਠਾ ਸੀ।
ਕੁੜੀ ਦੇ ਘਰ ਦੇ ਮੈਨੂੰ ਇੱਦਾਂ ਵੇਖਦੇ ਸੀ ਜਿੱਦਾਂ ਉਹਨਾਂ ਨੇ ਕੋਈ ਮੇਰੇ ਵਰਗਾ ਮੁੰਡਾ ਦੇਖਿਆ ਨਹੀਂ ਹੁੰਦਾ। ਮੇਰੇ ਜਿੰਨਾ ਸੋਹਣਾ ਮੁੰਡਾ ਸ਼ਾਇਦ ਉਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ। ਸਾਰੇ ਮੇਰੇ ਵੱਲ ਵੇਖ-ਵੇਖ ਕੇ ਮੂੰਹ ਜੋੜ-ਜੋੜ ਗੱਲਾਂ ਕਰਦੇ ਸੀ। ਮੈਂ ਮਾੜਾ-ਮਾੜਾ ਸਾਰਿਆਂ ਵੱਲ ਵੇਖ ਕੇ ਨੀਵੀਂ ਪਾ ਲੈਂਦਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿੱਦਾਂ ਕੋਈ ਅਜੂਬਾ ਹੋਵੇ। ਲੋਕ ਮੈਨੂੰ ਬੜੀ ਹੈਰਾਨੀ ਨਾਲ ਦੇਖਦੇ ਸੀ। ਉਹਨਾਂ ਦੇ ਨਿਆਣੇ ਤਾਂ ਮੇਰੇ ਨਾਲ ਆ ਕੇ ਫੋਟੋਆਂ ਖਿੱਚੀ ਜਾਂਦੇ ਸੀ। ਮੈਂ ਬਹੁਤ ਸੋਹਣਾ ਸੀ, ਮੈਨੂੰ ਮਾਣ ਜਿਹਾ ਸੀ ਕਿ ਮੈਂ ਹੋਰ ਵੀ ਚੌੜਾ ਹੋ ਕੇ ਬੈਠਦਾ ਸੀ। ਜਦੋਂ ਉਹਨਾਂ ਨੇ ਮੇਰੇ ਸਾਹਮਣੇ ਕੁੜੀ ਲਿਆਂਦੀ ਤਾਂ ਉਹ ਬਹੁਤ ਸੋਹਣੀ ਸੀ। ਮੈਂ ਹੈਰਾਨ ਸੀ, ਇੰਨੀ ਸੋਹਣੀ ਕੁੜੀ ਨੂੰ ਉਹਦਾ ਘਰ ਵਾਲਾ ਕਿਉਂ ਕੁੱਟਦਾ ਮਾਰਦਾ ਹੋਊਗਾ? ਪਰ ਮੈਂ ਕੁਝ ਵੀ ਬੋਲਿਆ ਨਹੀਂ ਤੇ ਚੁੱਪ ਕਰਕੇ ਕੁੜੀ ਵੱਲ ਵੇਖਿਆ। ਕੁੜੀ ਮੇਰੇ ਨਾਲ ਆ ਕੇ ਬੈਠ ਗਈ ਸੀ। ਕੁੜੀ ਦੇ ਦਾਦਾ ਦਾਦੀ ਵੀ ਸੀ। ਉਹ ਮੈਨੂੰ ਕਹਿਣ ਲੱਗੇ ਕਿ ਦੇਖ ਪੁੱਤ, ਸਾਡੀ ਕੁੜੀ ਦੇ ਵਿਆਹ ਨੂੰ ਮਹੀਨਾ ਹੋਇਆ ਸੀ ਤੇ ਇਹਦਾ ਘਰ ਵਾਲਾ ਚੰਗਾ ਨਹੀਂ ਸੀ। ਅਸੀਂ ਧੋਖੇ ਵਿੱਚ ਫਸ ਗਏ ਸੀ। ਵਿਚੋਲਿਆਂ ਨੇ ਸਾਨੂੰ ਚੰਗਾ ਮੁੰਡਾ ਕਹਿ ਕੇ ਕਿਸੇ ਨਸ਼ੇੜੀ ਦੇ ਗਲ ਮੇਰੀ ਧੀ ਨੂੰ ਲਾ ਦਿੱਤਾ। ਅਸੀਂ ਯਕੀਨ ਕਰ ਲਿਆ, ਪਰ 2 ਮਹੀਨਿਆਂ ਦੇ ਵਿੱਚ ਹੀ ਅਸੀਂ ਤਲਾਕ ਦੇ ਕੇ ਆਪਣੀ ਧੀ ਨੂੰ ਘਰੇ ਲਿਆਂਦਾ। ਆਪਣੀ ਫੁੱਲਾਂ ਵਰਗੀ ਧੀ ਨੂੰ ਦੁਖੀ ਹੁੰਦੇ ਅਸੀਂ ਨਹੀਂ ਵੇਖ ਸਕਦੇ ਸੀ। ਕਾਫੀ ਦਿਨ ਸਾਡੀ ਉਹਨਾਂ ਨਾਲ ਬਹਿਸ ਵੀ ਹੁੰਦੀ ਰਹੀ। ਆਖੀਰ ਗੱਲ ਤਲਾਕ 'ਤੇ ਹੀ ਖਤਮ ਕਰ ਦਿੱਤੀ। ਸਾਰੀ ਜ਼ਿੰਦਗੀ ਸਾਡੀ ਧੀ ਦੁੱਖਾਂ ਨਾਲ ਨਹੀਂ ਕੱਟ ਸਕਦੀ ਸੀ ਤੇ ਅਸੀਂ ਇਹ ਗੱਲ ਪਹਿਲਾਂ ਇਸ ਲਈ ਖੋਲ੍ਹ ਰਹੇ ਹਾਂ ਕਿ ਕੱਲ੍ਹ ਨੂੰ ਤੁਸੀਂ ਸਾਨੂੰ ਕੋਈ ਮਿਹਣਾ ਨਾ ਮਾਰੋ ਤੇ ਮੇਰੀ ਧੀ ਨੂੰ ਤੰਗ ਨਾ ਕਰੋ। ਇਸ ਲਈ ਅਸੀਂ ਸਾਰੀਆਂ ਗੱਲਾਂ ਪਹਿਲਾਂ ਹੀ ਕਰਨਾ ਚਾਹੁੰਦੇ ਹਾਂ। ਜੋ ਵੀ ਦਾਜ ਲੈਣਾ ਸਾਨੂੰ ਦੱਸ ਦਿਓ। ਮੇਰੀ ਦਾਦੀ ਕਹਿਣ ਲੱਗੀ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਕੁਝ ਵੀ ਨਹੀਂ ਲੈਣਾ, ਸਿਰਫ ਸਾਨੂੰ ਆਪਣੀ ਧੀ ਦੇ ਦਿਓ, ਅਸੀਂ ਫੁੱਲਾਂ ਵਾਂਗੂ ਰੱਖਾਂਗੇ। ਕੁਝ ਦੇਰ ਇੱਦਾਂ ਹੀ ਗੱਲਾਂ ਕੀਤੀਆਂ ਤਾਂ ਮੇਰੇ ਮੰਮੀ ਡੈਡੀ ਨੇ ਸ਼ਗਨ ਦੀ ਰਸਮ ਕਰ ਦਿੱਤੀ। ਮੈਨੂੰ ਪਤਾ ਸੀ ਕਿ ਮੇਰੀ ਮਾਂ ਬਿਲਕੁਲ ਖੁਸ਼ ਨਹੀਂ ਆ। ਕੁੜੀ ਨੂੰ ਵੇਖ ਕੇ ਉਹਦੇ ਮਨ ਨੂੰ ਤਸੱਲੀ ਜਿਹੀ ਹੋਈ ਸੀ ਕਿ ਚੱਲ ਕਮਲਜੀਤ ਬਹੁਤ ਸੋਹਣੀ ਸੀ ਤੇ ਚਿਹਰੇ ਦੀ ਸਾਦਗੀ ਹਰ ਕਿਸੇ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਸੀ। ਇੱਦਾਂ ਹੀ ਜਦੋਂ ਸ਼ਗਨ ਪਿਆ ਤਾਂ ਉਹਨਾਂ ਨੇ ਵਿਆਹ ਦੇ ਦਿਨ ਰੱਖਣ ਦੀ ਵੀ ਨਾਲ ਹੀ ਗੱਲ ਕਰ ਲਈ। ਮੇਰੇ ਬੀਜੀ ਨੇ ਕਿਹਾ ਕਿ ਤੁਸੀਂ ਸਲਾਹ ਕਰਕੇ ਸਾਨੂੰ ਦੱਸ ਦਿਓ। ਉਹਨਾਂ ਨੇ ਕਿਹਾ ਕਿ ਅਸੀਂ ਆਪ ਹੀ ਸਲਾਹ ਕਰ ਲਈਏ ਜਾਂ ਤੁਹਾਡੇ ਨਾਲ ਅਸੀਂ ਸਲਾਹ ਕਰਨੀ ਹੈ, ਅਸੀਂ ਹੋਰ ਕਿਸੇ ਕੋਲ ਸਲਾਹ ਨਹੀਂ ਲੈਣੀ। ਬੀਜੀ ਹੁਣਾਂ ਨੇ ਬੈਠੇ ਬੈਠੇ 1 ਮਹੀਨੇ ਦੇ ਵਿੱਚ ਵਿਆਹ ਰੱਖ ਲਿਆ। ਵਿਆਹ ਲਈ ਮੈਨੂੰ ਕੋਈ ਜਲਦੀ ਨਹੀਂ ਸੀ, ਪਰ ਫਿਰ ਮੈਂ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਵੱਡਿਆਂ 'ਚ ਹੁੰਦੀ ਆ ਉਹਦੇ ਵਿੱਚ ਬੋਲਣ ਦਾ ਕੋਈ ਫਾਇਦਾ ਨਹੀਂ। ਮੇਰੀਆਂ ਭੈਣਾਂ ਵੀ ਬਹੁਤ ਖੁਸ਼ ਸੀ ਕਿ ਚਲੋ ਸਾਡੇ ਭਰਾ ਦਾ ਵਿਆਹ ਹੋਊਗਾ। ਸਾਰੇ ਬਹੁਤ ਖੁਸ਼ ਸੀ। ਵਿਆਹ ਦੀ ਤਰੀਕ ਵੀ ਪੱਕੀ ਹੋ ਗਈ ਸੀ, ਸਭ ਕੁਝ ਸੈੱਟ ਹੋ ਗਿਆ ਸੀ। ਅਸੀਂ ਫਿਰ ਆਪਣੇ ਘਰ ਆ ਗਏ ਸੀ। ਹੌਲੀ ਹੌਲੀ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਮੈਂ ਵੀ ਕਾਫੀ ਸ਼ੋਪਿੰਗ ਕੀਤੀ ਤੇ ਆਪਣੀ ਘਰਵਾਲੀ ਦੇ ਲਈ ਮੈਂ ਬਹੁਤ ਸਾਰੀਆਂ ਚੀਜ਼ਾਂ ਆਪਣੀ ਪਸੰਦ ਦੀਆਂ ਖਰੀਦੀਆਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦੀਆਂ। ਸਭ ਤੋਂ ਮਹਿੰਗੇ ਮੈਂ ਉਹਦੇ ਲਈ ਸੂਟ ਖਰੀਦੇ, ਕਿਉਂਕਿ ਮੈਨੂੰ ਬਹੁਤ ਪਸੰਦ ਸੀ ਕਿ ਉਹ ਮਹਿੰਗੇ ਮਹਿੰਗੇ ਸੂਟ ਪਾਵੇ। ਜਦੋਂ ਮੇਰਾ ਵਿਆਹ ਹੋਇਆ ਤਾਂ ਮੈਂ ਬਹੁਤ ਬਹੁਤ ਖੁਸ਼ ਸੀ। ਮੈਂ ਵਿਆਹ ਕਰਵਾ ਕੇ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਸਾਰੇ ਵੱਡੇ ਰਿਸ਼ਤੇਦਾਰਾਂ ਦੇ ਪੈਰੀਂ ਹੱਥ ਲਾਇਆ ਤੇ ਉਹਨਾਂ ਦਾ ਆਸ਼ੀਰਵਾਦ ਲਿਆ ਤਾਂ ਕਿ ਸਾਡੀ ਜ਼ਿੰਦਗੀ ਵਧੀਆ ਲੰਘ ਸਕੇ। ਮੇਰੀਆਂ ਭੈਣਾਂ ਨੇ ਸੁਹਾਗ ਰਾਤ ਵਾਲੇ ਦਿਨ ਸਾਡਾ ਬੈੱਡ ਬਹੁਤ ਸੋਹਣਾ ਸਜਾਇਆ ਹੋਇਆ ਸੀ। ਮੇਰਾ ਕਮਰਾ ਤਾਂ ਇੱਦਾਂ ਲੱਗਦਾ ਸੀ ਜਿੱਦਾਂ ਕਿਸੇ ਰਾਜਕੁਮਾਰ ਦਾ ਹੋਵੇ। ਕਾਫੀ ਮਹਿੰਗੀ ਖਰੀਦਦਾਰੀ ਕਰਕੇ ਉਹਨਾਂ ਨੇ ਕਮਰੇ ਨੂੰ ਸਜਾਇਆ ਸੀ। ਸਾਰੀਆਂ ਰਸਮਾਂ ਕਰਨ ਤੋਂ ਬਾਅਦ ਜਦੋਂ ਮੈਂ ਆਪਣੀ ਘਰਵਾਲੀ ਨੂੰ ਕਮਰੇ ਵਿੱਚ ਲੈ ਕੇ ਗਿਆ ਤਾਂ ਉਹ ਮੇਰੇ ਵੱਲ ਦੇਖ ਕੇ ਖੁਸ਼ ਹੋ ਗਈ। ਕਮਲ ਬੜੀ ਖੁਸ਼ ਸੀ ਕਿ ਮੈਂ ਉਹਦੇ ਲਈ ਇੰਨੀ ਤਿਆਰੀ ਕੀਤੀ ਸੀ। ਮੈਂ ਉਹਨੂੰ ਕਿਹਾ ਕਿ ਸਭ ਕੁਝ ਮੇਰੀਆਂ ਭੈਣਾਂ ਨੇ ਕੀਤਾ। ਮੈਂ ਕਮਰੇ ਦਾ ਦਰਵਾਜ਼ਾ ਬੰਦ ਕੀਤਾ ਤੇ ਉਹਨੂੰ ਕਿਹਾ ਕਿ ਬਾਥਰੂਮ ਵਿੱਚ ਜਾ ਕੇ ਆਪਣੇ ਕੱਪੜੇ ਚੇਂਜ ਕਰ ਲੈ। ਉਹਨੇ ਆਪਣੇ ਕੱਪੜੇ ਚੇਂਜ ਕਰ ਲਏ ਤੇ ਮੈਂ ਵੀ ਸਿੰਪਲ ਜਿਹੇ ਕੱਪੜੇ ਪਾ ਲਏ। ਉਹ ਮੈਨੂੰ ਕਹਿਣ ਲੱਗੀ ਕਿ ਮੈਂ ਰਾਤ ਨੂੰ ਟੀ-ਸ਼ਰਟ ਤੇ ਪਜਾਮਾ ਪਾ ਕੇ ਸੌਂਦੀ ਹਾਂ। ਮੈਂ ਕਿਹਾ, ਹਾਂ, ਸਿਰਫ ਰਾਤ ਨੂੰ ਹੀ ਪਾਉਣਾ। ਸਵੇਰ ਨੂੰ ਕਮਰੇ 'ਚੋਂ ਬਾਹਰ ਨਿਕਲਣ ਤੋਂ ਪਹਿਲਾਂ ਨਹਾ ਕੇ ਸੋਹਣਾ ਸੂਟ ਪਾ ਕੇ ਨਿਕਲਣਾ ਤੇ ਹਮੇਸ਼ਾ ਇੱਦਾਂ ਹੀ ਹੋਣਾ ਚਾਹੀਦੀ ਹੈ। ਇਹ ਮੇਰੇ ਅਸੂਲ ਆ। ਉਹਨੇ ਮੇਰੇ ਵੱਲ ਦੇਖਿਆ ਤੇ ਹੱਸ ਪਈ। ਮੈਂ ਰਾਤ ਨੂੰ ਉਹਦੇ ਨਾਲ ਸੁਹਾਗ ਰਾਤ ਮਨਾਉਣ ਦੇ ਲਈ ਪੂਰੀ ਤਿਆਰੀ ਵਿੱਚ ਸੀ। ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਪਿਆਰ ਕਰਨ ਲੱਗ ਪਿਆ। ਫਿਰ ਉਹ ਵੀ ਬਹੁਤ ਖੁਸ਼ ਹੋਈ। ਮੈਂ ਉਹਨੂੰ ਕਿਹਾ ਕਿ ਮੈਨੂੰ ਤੁਹਾਡੇ ਪਹਿਲੇ ਵਿਆਹ ਤੋਂ ਕੋਈ ਪ੍ਰੋਬਲਮ ਨਹੀਂ ਕਿ ਤੁਸੀਂ ਵਿਆਹੇ ਹੋਏ ਆ। ਤੂੰ ਤਾਂ ਬਹੁਤ ਸੋਹਣੀ ਐ ਤੇ ਮੈਨੂੰ ਤੇਰੇ ਵਰਗੀ ਸਾਦਗੀ ਵਾਲੀ ਕੁੜੀ ਪਸੰਦ ਆ। ਮੇਰੀਆਂ ਬਾਹਾਂ ਵਿੱਚ ਉਹ ਆ ਕੇ ਬਹੁਤ ਖੁਸ਼ ਸੀ। ਹੌਲੀ-ਹੌਲੀ ਮੈਂ ਉਹਦੇ ਸਾਰੇ ਕੱਪੜੇ ਉਤਾਰੇ, ਉਹਨੂੰ ਆਪਣੀ ਫੀਲਿੰਗ ਵਿੱਚ ਲਿਆਂਦਾ। ਉਹ ਵੀ ਮੇਰੀ ਫੀਲਿੰਗ ਨੂੰ ਫੀਲ ਕਰਦੀ ਸੀ। ਮੈਂ ਉਹਦੇ ਨਾਲ ਕਿਸ ਕੀਤੀ ਤੇ ਬੜੇ ਪਿਆਰ ਨਾਲ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਲੈ ਲਿਆ। ਉਹ ਸਭ ਕੁਝ ਕਰਨ ਲੱਗ ਪਿਆ। ਥੋੜ੍ਹੀ ਦੇਰ ਵਿੱਚ ਮੈਂ ਫ੍ਰੀ ਹੋ ਗਿਆ ਸੀ, ਪਰ ਸ਼ਾਇਦ ਉਹ ਹਜੇ ਵੀ ਸੰਤੁਸ਼ਟ ਨਹੀਂ ਹੋਈ ਸੀ। ਕਹਿਣ ਲੱਗੀ ਕਿ ਤੁਸੀਂ ਤਾਂ ਜਲਦੀ ਥੱਕ ਜਾਂਦੇ ਹੋ। ਉਹਦੀ ਇਹ ਪਹਿਲੀ ਗੱਲ ਪਹਿਲੀ ਰਾਤ ਨੂੰ ਹੀ ਸੁਣ ਕੇ ਮੈਂ ਕੁਝ ਹੋਰ ਹੀ ਸਮਝ ਬੈਠਾ ਸੀ। ਮੈਂ ਦੂਜੀ ਵਾਰ ਫਿਰ ਉਹਦੇ ਨਾਲ ਉਹ ਸਭ ਕੁਝ ਕੀਤਾ। ਫਿਰ ਮੈਂ ਆਰਾਮ ਨਾਲ ਪੈ ਗਿਆ। ਪਰ ਉਹਨੂੰ ਨੀਂਦ ਨਹੀਂ ਆ ਰਹੀ ਸੀ। ਸ਼ਾਇਦ ਹਾਲੇ ਵੀ ਉਹਨੂੰ ਸੰਤੁਸ਼ਟੀ ਨਹੀਂ ਮਿਲੀ ਸੀ। ਮੈਂ ਆਪਣੀ ਪੂਰੀ ਵਾਹ ਲਾ ਦਿੱਤੀ ਸੀ। ਦੋ ਵਾਰ ਮੈਂ ਉਹਦੇ ਨਾਲ ਕਰਕੇ ਬਹੁਤ ਖੁਸ਼ ਸੀ, ਪਰ ਉਹ ਫਿਰ ਵੀ ਮੈਨੂੰ ਕਹਿਣ ਲੱਗੀ ਕਿ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਥੱਕੇ ਹੋਏ ਹਾਂ, ਕੱਲ੍ਹ ਨੂੰ ਪੂਰਾ ਰੋਮਾਂਸ ਕਰਾਂਗੇ। ਮੈਂ ਤਾਂ ਉਹਦੀ ਇਹ ਗੱਲ ਸੁਣ ਕੇ ਸੋਚਣ ਲੱਗ ਪਿਆ ਕਿ ਮੈਂ ਤਾਂ ਭੋਲੀ ਭਾਲੀ ਕਮਲਜੀਤ ਨਾਲ ਵਿਆਹ ਕੀਤਾ ਸੀ।
ਕਿ ਮੈਂ ਜੋ ਕੁਝ ਵੀ ਕਹੂੰਗਾ ਉਹ ਉਹਦੇ ਵਿੱਚ ਹੀ ਖੁਸ਼ ਹੋਊਗੀ, ਪਰ ਸ਼ਾਇਦ ਉਹ ਮੇਰੇ ਤੋਂ ਖੁਸ਼ ਨਹੀਂ ਸੀ। ਇਹ ਮੇਰੀ ਸੋਚ ਮੈਨੂੰ ਨੀਂਦ ਨਹੀਂ ਆਉਣ ਦਿੰਦੀ ਸੀ। ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਫਿਰ ਲਿਆ ਤੇ ਕਿਹਾ, ਤੁਸੀਂ ਮੇਰੇ ਤੋਂ ਖੁਸ਼ ਨਹੀਂ ਹੋ? ਉਹ ਕਹਿਣ ਲੱਗੀ ਕਿ ਮੈਂ ਤਾਂ ਬਹੁਤ ਖੁਸ਼ ਹਾਂ। ਮੈਂ ਉਹਨੂੰ ਕਿਹਾ ਕਿ ਤੇਰਾ ਪਹਿਲਾਂ ਤਲਾਕ ਕਿਉਂ ਹੋਇਆ, ਮੈਨੂੰ ਸੱਚ-ਸੱਚ ਦੱਸ, ਮੈਂ ਤੈਨੂੰ ਕੁਝ ਨਹੀਂ ਕਹੂੰਗਾ, ਮੈਂ ਇਹੋ ਜਿਹਾ ਬਿਲਕੁਲ ਨਹੀਂ ਹਾਂ ਜੋ ਕਿਸੇ ਦਾ ਦਿਲ ਦੁਖਾਵਾਂ। ਉਹ ਮੈਨੂੰ ਕਹਿਣ ਲੱਗੀ ਕਿ ਮੇਰਾ ਪਹਿਲਾਂ ਵਾਲਾ ਘਰ ਵਾਲਾ ਦਾਰੂ ਪੀਂਦਾ ਸੀ, ਉਹ ਮੈਨੂੰ ਖੁਸ਼ ਨਹੀਂ ਰੱਖਦਾ ਸੀ, ਆਪਣੀ ਹਵਸ ਲੁਟਾ ਕੇ ਹੀ ਬਸ ਸੌਂ ਜਾਂਦਾ ਸੀ। ਕਦੀ ਉਹਨੇ ਮੇਰੀ ਫੀਲਿੰਗ ਲਈ ਨਹੀਂ ਸੀ, ਮੈਂ ਕੀ ਚਾਹੁੰਦੀ ਹਾਂ ਕੀ ਨਹੀਂ ਚਾਹੁੰਦੀ। ਉਹਨੂੰ ਬਸ ਆਪਣੇ ਆਪ ਨਾਲ ਮਤਲਬ ਸੀ, ਜੋ ਕਰ ਲਿਆ ਠੀਕ ਆ। ਕਦੀ ਮੇਰੇ ਪਿਆਰ ਨੂੰ ਸਮਝਿਆ ਹੀ ਨਹੀਂ ਤੇ ਨਾ ਹੀ ਕਦੀ ਮੈਨੂੰ ਪਿਆਰ ਕੀਤਾ। ਬਸ ਆਪਣੀ ਮਨਮਰਜ਼ੀ ਜਦੋਂ ਮਰਜ਼ੀ ਮੇਰੇ ਤੇ ਕਰਕੇ ਘਰੋਂ ਚਲਾ ਜਾਂਦਾ ਸੀ ਤੇ ਮੈਨੂੰ ਆਪਣੀ ਘਰਵਾਲੀ ਸਮਝਦਾ ਹੀ ਨਹੀਂ ਸੀ, ਜਿਵੇਂ ਮੈਂ ਕੋਈ ਮਸ਼ੀਨ ਹੋਵਾਂ, ਬਸ ਵਰਤ ਲਿਆ ਤੇ ਛੱਡ ਦਿੱਤਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਜਿਹਾ ਹੋ ਗਿਆ। ਕੀ ਇਹ ਸੱਚ ਆ ਕਿ ਇੱਕ ਔਰਤ ਨੂੰ ਸੰਤੁਸ਼ਟ ਕਰਨਾ ਬਹੁਤ ਔਖਾ ਜਾਂ ਫਿਰ ਇਹ ਕੰਮ ਬਹੁਤ ਸੌਖਾ? ਮੈਨੂੰ ਸਮਝ ਨਹੀਂ ਆਉਂਦੀ ਸੀ। ਮੈਂ ਇਹੀ ਸੋਚਿਆ ਕਿ ਸ਼ਾਇਦ ਇਹ ਕਮਲ ਮੇਰੇ ਤੋਂ ਹਜੇ ਵੀ ਖੁਸ਼ ਨਹੀਂ ਹੋਈ। ਮੈਂ ਇੱਕ ਵਾਰ ਫਿਰ ਉਹਦੇ ਨਾਲ ਉਹ ਸਭ ਕੁਝ ਕੀਤਾ। ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਵਾਰ-ਵਾਰ ਇਹ ਸਭ ਕੁਝ ਕਰਦੇ ਹੋ, ਮੈਂ ਖੁਸ਼ ਹਾਂ ਤੁਹਾਡੇ ਤੋਂ, ਬਸ ਮੈਨੂੰ ਇੱਕ ਖੁਸ਼ੀ ਚਾਹੀਦੀ ਆ ਜਿਹੜੀ ਜ਼ਿੰਦਗੀ ਵਿੱਚ ਹਰ ਔਰਤ ਨੂੰ ਹੁੰਦੀ ਆ। ਮੈਨੂੰ ਤਾਂ ਇੱਦਾਂ ਹੀ ਲੱਗੀ ਜਾਂਦਾ ਸੀ ਕਿ ਸ਼ਾਇਦ ਉਹ ਉਸੇ ਖੁਸ਼ੀ ਦੀ ਗੱਲ ਕਰਦੀ ਆ ਜਿਹਦੇ ਤੋਂ ਹਰ ਔਰਤ ਖੁਸ਼ ਹੁੰਦੀ ਆ, ਪਰ ਕਮਲਜੀਤ ਲੱਗਦਾ ਹਜੇ ਵੀ ਖੁਸ਼ ਨਹੀਂ। ਪਰ ਮੈਂ ਚੌਥੀ ਵਾਰ ਉਹਦੇ ਨਾਲ ਇਹ ਸਭ ਕੁਝ ਨਹੀਂ ਕਰਨਾ ਸੀ। ਮੈਂ ਸੋਚ ਲਿਆ ਸੀ ਕਿ ਕੱਲ੍ਹ ਨੂੰ ਇਹਦੀਆਂ ਪੂਰੀਆਂ ਤਸੱਲੀਆਂ ਕਰਾਊਂਗਾ। ਮੈਂ ਕੋਈ ਕਮਜ਼ੋਰ ਮੁੰਡਾ ਨਹੀਂ ਸੀ। ਕੁਝ ਦੇਰ ਬਾਅਦ ਮੈਂ ਉਹਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਸੌਂ ਗਿਆ। ਸਵੇਰ ਨੂੰ ਮੈਂ ਉੱਠਿਆ ਤੇ ਮੇਰੇ ਦਿਮਾਗ ਵਿੱਚ ਇੱਕੋ ਗੱਲ ਆਈ ਜਾਂਦੀ ਸੀ ਕਿ ਸ਼ਾਇਦ ਉਹ ਮੇਰੇ ਨਾਲ ਖੁਸ਼ ਨਹੀਂ। ਮੈਂ ਇਹ ਗੱਲ ਆਪਣੀ ਬੀਜੀ ਨਾਲ ਕੀਤੀ। ਉਹ ਕਹਿਣ ਲੱਗੀ ਕਿ ਇਹੋ ਜਿਹੀ ਕੋਈ ਗੱਲ ਨਹੀਂ, ਸਿਰਫ ਉਹਨੂੰ ਇੱਜ਼ਤ ਤੇ ਪਿਆਰ ਨਹੀਂ ਮਿਲਿਆ ਜੋ ਇੱਕ ਘਰ ਵਾਲੇ ਤੋਂ ਮਿਲਣਾ ਚਾਹੀਦਾ। ਮੈਂ ਤਾਂ ਤੈਨੂੰ ਇਹੋ ਕਹਿੰਦੀ ਹਾਂ ਕਿ ਪੁੱਤ ਤੂੰ ਆਪਣੀ ਘਰਵਾਲੀ ਨੂੰ ਦਿਲੋਂ ਪਿਆਰ ਕਰ, ਤੇਰੇ ਨਾਲ ਉਹ ਬਹੁਤ ਖੁਸ਼ ਰਹੂਗੀ। ਜਿੰਨੀ ਸੋਹਣੀ ਉਹ ਹੁਣ ਆ, ਉਮਰ ਦੇ ਅੱਧੀ ਹੋਣ ਤੱਕ ਉਹਨੂੰ ਇੰਨੀ ਸੋਹਣੀ ਹੀ ਤੂੰ ਰੱਖੀਂ। ਉਹ ਸਿਰਫ ਤੇਰੇ ਪਿਆਰ ਤੇ ਤੇਰੀ ਇੱਜ਼ਤ ਕਰਨ ਦੇ ਨਾਲ ਹੀ ਇੰਨੀ ਸੋਹਣੀ ਰਹਿ ਸਕਦੀ ਆ, ਨਹੀਂ ਤਾਂ ਕੁੜੀਆਂ ਟੈਨਸ਼ਨਾਂ ਨਾਲ ਹੀ ਆਪਣੀਆਂ ਸ਼ਕਲਾਂ ਵਿਗਾੜ ਲੈਂਦੀਆਂ। ਮੈਂ ਬੀਜੀ ਨੂੰ ਕਿਹਾ, ਬੀਜੀ ਮੇਰੇ ਤੋਂ ਕਮਲ ਖੁਸ਼ ਤਾਂ ਹੀ ਹੋਊਗੀ। ਉਹ ਕਹਿਣ ਲੱਗੀ ਕਿ ਹਾਂ, ਉਹ ਬਹੁਤ ਖੁਸ਼ ਆ, ਤੂੰ ਉਹਨੂੰ ਜਿੰਨੀ ਖੁਸ਼ ਰੱਖੇਂਗਾ ਉਹ ਓਨਾ ਹੀ ਤੈਨੂੰ ਪਿਆਰ ਕਰੂਗੀ। ਅਗਲੀ ਰਾਤ ਫਿਰ ਮੈਂ ਉਹਦੇ ਨਾਲ ਉਹ ਸਭ ਕੁਝ ਕੀਤਾ। ਉਹ ਬਹੁਤ ਖੁਸ਼ ਸੀ ਤੇ ਕਹਿਣ ਲੱਗੀ ਕਿ ਮੈਂ ਤੁਹਾਡੇ ਇੱਕ ਵਾਰੀ ਇਸ ਤਰ੍ਹਾਂ ਕਰਨ ਤੇ ਬਹੁਤ ਖੁਸ਼ ਹਾਂ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਵਾਰ-ਵਾਰ ਕਰਦੇ ਆ ਤਾਂ ਹੀ ਮੈਂ ਫਿਰ ਖੁਸ਼ ਹੁੰਦੀ ਹਾਂ, ਤਾਂ ਇਹ ਤੁਹਾਡੀ ਗਲਤਫਹਿਮੀ ਆ।
ਮੈਂ ਸਿਰਫ ਤੁਹਾਡੇ ਤੋਂ ਇੱਜ਼ਤ ਤੇ ਪਿਆਰ ਚਾਹੁੰਦੀ ਹਾਂ। ਤੁਸੀਂ ਜਿੱਦਾਂ ਕਹੋ ਮੈਂ ਉੱਦਾਂ ਹੀ ਕਰੂੰਗੀ, ਪਰ ਆਪਣੇ ਵਿੱਚ ਪਿਆਰ ਰੱਖਿਓ ਤਾਂ ਕਿ ਮੈਂ ਹੀ ਫਿਰ ਹੀ ਖੁਸ਼ ਰਹੂੰਗੀ। ਜੇ ਤੁਸੀਂ ਮੈਨੂੰ ਤੰਗ ਕਰੋਗੇ ਤਾਂ ਮੈਨੂੰ ਖੁਸ਼ੀ ਕਿੱਥੋਂ ਮਿਲੂਗੀ? ਕਾਸ਼ ਤੁਸੀਂ ਮੈਨੂੰ ਪਹਿਲਾਂ ਮਿਲ ਜਾਂਦੇ ਤਾਂ ਮੇਰੇ ਨਾਲ ਇਹ ਸਭ ਕੁਝ ਹੋਣਾ ਹੀ ਨਹੀਂ ਸੀ। ਮੈਂ ਸਿਰਫ ਤੁਹਾਨੂੰ ਹੀ ਪਿਆਰ ਕਰਨਾ ਸੀ। ਰੱਬ ਨੇ ਮੇਰੀ ਕਿਸਮਤ ਵਿੱਚ ਇੱਕ ਧੋਖਾ ਲਿਖਿਆ ਸੀ ਜੋ ਮੈਨੂੰ ਮਿਲ ਗਿਆ। ਹੁਣ ਮੈਨੂੰ ਤੁਹਾਡੇ ਤੋਂ ਬਹੁਤ ਉਮੀਦ ਆ ਕਿ ਤੁਸੀਂ ਮੇਰੇ ਨਾਲ ਵਧੀਆ ਰਹੋਗੇ। ਉਹਦੀਆਂ ਗੱਲਾਂ ਸੁਣ ਕੇ ਮੇਰੀ ਸੋਚ ਬਦਲ ਗਈ ਸੀ ਕਿ ਮੇਰੀ ਘਰਵਾਲੀ ਬਹੁਤ ਚੰਗੀ ਆ। ਜੋ ਮੈਂ ਚਾਹੁੰਦਾ ਸੀ ਮੈਨੂੰ ਉਹੀ ਮਿਲਿਆ ਸੀ। ਸ਼ਾਇਦ ਰੱਬ ਮੇਰੀ ਲਾਗੇ ਹੋ ਕੇ ਸੁਣਦਾ ਸੀ। ਇਹ ਮੇਰੀ ਸੋਚ ਗਲਤ ਸੀ ਕਿ ਕੁੜੀਆਂ ਸਿਰਫ ਉਹ ਸਭ ਕੁਝ ਕਰਨ ਨਾਲ ਹੀ ਖੁਸ਼ ਹੁੰਦੀਆਂ ਵਾ, ਪਰ ਦੂਜੇ ਪਾਸੇ ਮੈਂ ਇਹ ਵੀ ਦੇਖਿਆ ਕਿ ਕੁੜੀ ਨੂੰ ਉਹਦਾ ਘਰ ਵਾਲਾ ਜਦੋਂ ਪਿਆਰ ਕਰਦਾ ਤਾਂ ਫਿਰ ਹੀ ਉਹ ਖੁਸ਼ ਰਹਿੰਦੀ ਆ। ਉਹਦੇ ਚਿਹਰੇ ਦਾ ਰੂਪ ਹੋਰ ਵੀ ਨਿੱਖਰ ਜਾਂਦਾ। ਮੈਂ ਕਮਲਜੀਤ ਨਾਲ ਕਾਫੀ ਦੇਰ ਗੱਲਾਂ ਕੀਤੀਆਂ। ਉਹਦੀਆਂ ਗੱਲਾਂ ਤੋਂ ਮੈਨੂੰ ਪਤਾ ਲੱਗਿਆ ਕਿ ਇੱਕ ਔਰਤ ਇੱਜ਼ਤ ਤੇ ਸਨਮਾਨ ਦੀ ਭੁੱਖੀ ਹੁੰਦੀ ਆ। ਜੇ ਮੈਂ ਉਹਦੇ ਨਾਲ ਬਦਤਮੀਜ਼ੀ ਕਰਦਾ ਤਾਂ ਜਾਂ ਜ਼ਬਰਦਸਤੀ ਕਰਦਾ ਤਾਂ ਸ਼ਾਇਦ ਉਹਨੂੰ ਮੈਂ ਚੰਗਾ ਨਾ ਲੱਗਦਾ, ਪਰ ਉਹ ਵੀ ਮੇਰੀ ਬਹੁਤ ਇੱਜ਼ਤ ਕਰਦੀ ਸੀ। ਸਵੇਰੇ ਉੱਠਦੇ ਹੀ ਮੇਰੇ ਪੈਰੀਂ ਹੱਥ ਲਾਉਂਦੀ ਤੇ ਬੜੇ ਪਿਆਰ ਨਾਲ ਮੈਨੂੰ ਚਾਹ ਲਿਆ ਕੇ ਫੜਾਉਂਦੀ ਸੀ। ਮੇਰੇ ਨਾਲ ਬਹੁਤ ਹੀ ਖੁਸ਼ ਸੀ। ਮੈਂ ਫਿਰ ਆਪਣੇ ਸਾਰੇ ਘਰਦਿਆਂ ਨੂੰ ਕਿਹਾ ਕਿ ਕਮਲਜੀਤ ਨੂੰ ਕਿਸੇ ਨੇ ਵੀ ਗੁੱਸੇ ਨਾਲ ਨਹੀਂ ਬੋਲਣਾ, ਇਹ ਮੇਰੀ ਘਰਵਾਲੀ ਆ ਤੇ ਪਿਆਰ ਨਾਲ ਹੀ ਰਹਿਣਾ। ਮੈਂ ਆਪਣੀ ਮਾਂ ਨੂੰ ਦੱਸਿਆ ਕਿ ਤੂੰ ਦੁਹਾਜੂ ਸਮਝ ਕੇ ਉਹਦੇ ਤੋਂ ਨੱਕ ਬੁੱਲ੍ਹ ਵੱਟਦੀ ਹੋਵੇਂਗੀ, ਪਰ ਇਹ ਤੇਰੀ ਗਲਤ ਫਹਿਮੀ ਆ। ਮੈਂ 2 ਦਿਨ ਉਹਦੇ ਨਾਲ ਰਿਹਾ ਤਾਂ ਮੈਨੂੰ ਇੰਨਾ ਪਤਾ ਲੱਗ ਗਿਆ ਕਿ ਉਹਦਾ ਦਿਲ ਬਹੁਤ ਸਾਫ਼ ਆ। ਇਸ ਲਈ ਤੂੰ ਆਪਣੀ ਨੂੰਹ ਨੂੰ ਨੂੰਹ ਨਹੀਂ ਧੀ ਬਣਾ ਕੇ ਰੱਖੀਂ, ਸਾਰੀ ਜ਼ਿੰਦਗੀ ਉਹ ਤੇਰੀ ਇੱਜ਼ਤ ਕਰੂਗੀ। ਉਹ ਬਹੁਤ ਚੰਗੀ ਆ। ਮੈਂ ਉਹਦੀਆਂ ਸਿਫਤਾਂ ਕਰਦਾ ਸੀ। ਮੇਰੀ ਮਾਂ ਕਹਿਣ ਲੱਗੀ ਕਿ ਇਹ ਗੱਲ ਮੈਨੂੰ ਤੇਰੇ ਤੋਂ ਪਹਿਲਾਂ ਪਤਾ ਲੱਗ ਗਈ ਆ ਕਿ ਉਹ ਕਿੰਨੀ ਚੰਗੀ ਆ। ਹੁਣ ਤੂੰ ਉਹਦੇ ਨਾਲ ਕਿੱਦਾਂ ਰਹਿਣਾ ਇਹ ਤੇਰੇ 'ਤੇ ਡਿਪੈਂਡ ਕਰਦਾ। ਉਸ ਦਿਨ ਤੋਂ ਬਾਅਦ ਮੈਂ ਕਮਲਜੀਤ ਨਾਲ ਬੜੇ ਪਿਆਰ ਨਾਲ ਰਹਿਣ ਲੱਗਿਆ ਤੇ ਅੱਜ ਮੇਰੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਹੈ। ਮੈਨੂੰ ਕਦੇ ਫੀਲ ਨਹੀਂ ਹੋਇਆ ਕਿ ਮੈਂ ਇੱਕ ਵਿਆਹੀ ਹੋਈ ਕੁੜੀ ਨਾਲ ਵਿਆਹ ਕਰਵਾਇਆ। ਇੱਕ ਧੀ ਨੂੰ ਇੱਜ਼ਤ ਦਿੱਤੀ ਤੇ ਉਹਨੇ ਮੇਰੀ ਦੁੱਗਣੀ ਇੱਜ਼ਤ ਕੀਤੀ ਤੇ ਮੇਰੇ ਨਾਲ ਵਧੀਆ ਜ਼ਿੰਦਗੀ ਲੰਘਾ ਕੇ ਮੈਨੂੰ ਇਹ ਅਹਿਸਾਸ ਕਰਾ ਦਿੱਤਾ ਕਿ ਹਰ ਕੁੜੀ ਗਲਤ ਨਹੀਂ ਹੁੰਦੀ। ਅਸੀਂ ਕੁੜੀਆਂ ਨੂੰ ਇਹੀ ਸਮਝ ਕੇ ਠੁਕਰਾ ਦੇਈਦਾ ਕਿ ਉਹ ਪਹਿਲਾਂ ਹੀ ਵਿਆਹੀਆਂ ਹੋਈਆਂ, ਪਰ ਇਹ ਨਹੀਂ ਸੋਚਿਆ ਕਿ ਵਿਆਹੀ ਹੋਈ ਕੁੜੀ ਕਿੰਨੀ ਚੰਗੀ ਹੋਊਗੀ। ਹੋ ਸਕਦਾ ਕਿ ਅੱਜ ਕੱਲ੍ਹ ਦੇ ਵਧੇ ਹੋਏ ਨਸ਼ਿਆਂ ਦੇ ਕਾਰਨ ਮੁੰਡੇ ਕੁੜੀਆਂ ਦੀ ਇੱਜ਼ਤ ਘੱਟ ਕਰਦੇ ਆ। ਮੈਂ ਬਹੁਤ ਖੁਸ਼ ਹਾਂ ਕਿ ਕਮਲ ਨਾਲ ਮੈਂ ਵਿਆਹ ਕਰਵਾਇਆ ਤੇ ਮੇਰੀ ਜ਼ਿੰਦਗੀ ਵਿੱਚ ਇੱਕ ਸਾਦਗੀ ਤੇ ਪਿਆਰ ਕਰਨ ਵਾਲੀ ਕੁੜੀ ਆਈ। ਮੈਂ ਤੁਹਾਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕਦੀ ਵੀ ਆਪਣੇ ਮਨ ਵਿੱਚ ਕੁੜੀਆਂ ਦੇ ਖਿਲਾਫ ਕੋਈ ਭੇਦਭਾਵ ਨਾ ਰੱਖਿਓ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ ਤੇ ਇੱਕ ਵੀਰ ਵੱਲੋਂ ਦੱਸੀ ਹੋਈ ਇਹ ਸੱਚੀ ਕਹਾਣੀ।
ਔਰਤ ਨੂੰ ਉਹਦਾ ਬਣਦਾ ਸਨਮਾਨ ਤੇ ਇੱਜ਼ਤ ਦੇ ਕੇ ਦੇਖਿਓ, ਉਹ ਆਪਣੇ ਪਿਆਰ ਵਿੱਚ ਕਦੇ ਤੁਹਾਨੂੰ ਧੋਖਾ ਨਹੀਂ ਦੇਊਗੀ। ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।